ਸਰ, ਕੀ ਮਾਮਲਾ ਸਾਰਾ ਜਿਹੜਾ? ਸਰ, ਮਾਮਲਾ ਕੀ ਹੈ ਜਿਹੜੀ
ਇਹ ਇੱਕ ਪਰਸੋਂ ਸਾਡੇ ਇੱਕ ਇਨਸੀਡੈਂਟ ਹੋਇਆ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ। ਉੱਥੇ ਇੱਕ ਸੈਕੰਡ ਈਅਰ ਸਟੂਡੈਂਟ ਸੀ ਤੇ ਉਹ ਆਪਣੀ ਸ਼ਿਫਟ ਖਤਮ ਕਰਕੇ ਰਾਤ ਨੂੰ ਤਕਰੀਬਨ 10 ਕੁ ਵਜੇ ਆਪਣੇ ਹੋਸਟਲ ਜਾ ਰਹੀ ਸੀ ਬਸ ਸਕੂਟੀ ਤੇ, ਤੇ ਉਹਦੇ ਕਹਿਣ ਦੇ ਮੁਤਾਬਿਕ ਇੱਕ ਮੁੰਡਾ ਮੋਟਰਸਾਈਕਲ ਤੇ ਪਿੱਛੇ ਆਇਆ ਤੇ ਮੇਰੇ ਇੱਥੋਂ ਅਟੈਂਪਟ ਕਰਕੇ ਤੇ ਅੱਗੇ ਭੱਜ ਗਿਆ। ਬਟ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਦੋ ਚੀਜ਼ਾਂ ਸਾਹਮਣੇ ਆ ਰਹੀਆਂ। ਉਹ ਉਸੇ ਸਾਈਡ ਦੇ ਵਿੱਚ ਇਹਨਾਂ ਦਾ ਸਲਿੰਗ ਬੈਗ ਵੀ, ਇੱਕ ਬੈਗ ਵੀ ਲਾਇਆ ਹੋਇਆ ਸੀਗਾ, ਜਿਹੜਾ ਬੈਗ ਹੋ ਸਕਦਾ ਕਿ ਉਹ ਮੁੰਡਾ ਸਨੈਚਿੰਗ ਕਰਨ ਦੇ ਨੀਅਤ ਦੇ ਨਾਲ ਵੀ ਹੋ ਸਕਦਾ ਹੈ, ਬਟ ਐਸਾ ਕੋਈ ਨਹੀਂ ਹੈ ਕਿ ਉਹਨੂੰ ਛੇੜਿਆ ਜਾਂ ਕੋਈ ਹੋਰ ਤਰੀਕੇ ਦੇ ਨਾਲ ਉਹਨੂੰ ਕੀਤਾ।
ਪੁਲਿਸ ਵੱਲੋਂ ਕੀ ਐਕਸ਼ਨ ਲਿੱਤਾ ਗਿਆ ਜੀ?
ਪੁਲਿਸ ਵੱਲੋਂ ਇਮੀਡੀਏਟਲੀ FIR launch ਕਰ ਦਿੱਤੀ ਗਈ ਹੈ ਜੀ 102/24 ਅੰਡਰ ਸੈਕਸ਼ਨ BNS 75 ਦੇ ਵਿੱਚ, ਤੇ ਡਿਊਰਿੰਗ ਅਸੀਂ ਸਾਡੀ ਤਫਤੀਸ਼ ਚੱਲਦੀ ਪਈ ਹੈ ਤੇ ਸਾਨੂੰ ਕਾਫੀ ਹੱਦ ਤੱਕ ਸੀਸੀਟੀਵੀ ਫੁਟੇਜ ਕਲੀਅਰ ਹੋ ਗਈਆਂ। ਸਾਡੀਆਂ 6-7 ਟੀਮਾਂ ਇਸੇ ਕੰਮ ਦੇ ਵਿੱਚ।
ਸਰ, ਕਿੰਨੇ ਲੜਕੇ ਸਨ ਤੇ ਕਾਹਦੇ ਉੱਪਰ ਆਏ ਸਨ?
ਇਹ ਇਕੱਲਾ ਸਿੰਗਲ ਇੱਕ ਮੁੰਡਾ ਸੀ ਤੇ ਬਾਈਕ ਤੇ ਆਇਆ ਸੀ।
ਪਰ ਸੋਸ਼ਲ ਮੀਡੀਆ ਤੇ ਜੋ ਖਬਰਾਂ ਚੱਲੀਆਂ ਕਿ ਲੜਕੀ ਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੀ ਭੱਜ ਕੇ ਜਾਨ ਬਚਾਈ, ਕੀ ਕਲੀਅਰ ਕਲੀਅਰ?
ਇਦਾਂ ਦਾ ਕੁਝ ਨਹੀਂ ਹੈ। ਤੁਸੀਂ ਸੀਸੀਟੀਵੀ ਫੁਟੇਜ ਦੇ ਵਿੱਚ ਦੇਖ ਸਕਦੇ ਹੋ, ਇਹਦੇ ਵਿੱਚ ਚੱਲਦੇ ਮੋਟਰਸਾਈਕਲ ਦੇ ਉੱਪਰ ਇਹ ਚੀਜ਼ ਹੋਈ ਹੈ। ਜਿਹੜਾ ਦੋਸ਼ੀ ਸੀ ਉਹ ਮੋਟਰਸਾਈਕਲ ਦੇ ਉੱਪਰ ਚੱਲਦਾ ਪਿਆ ਸੀ ਤੇ ਬੇਟੀ ਵੀ ਚੱਲਦੀ ਸਕੂਟੀ ਦੇ ਉੱਪਰ ਸੀ।
FIR ਦਰਜ ਹੋ ਗਈ?
ਹਾਂਜੀ, FIR ਦਰਜ ਹੋ ਗਈ।
ਸਰ, ਕਿਸ ਦਿਨ ਦੀ ਘਟਨਾ ਹੈਗੀ ਹੈ ਜੀ?
ਇਹ ਪਰਸੋਂ ਦੀ ਜੀ, ਪਰਸੋਂ ਰਾਤ ਦੀ।
ਕੋਈ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਇਹ ਕਰਨਾ ਚਾਹੁੰਦਾ ਹਾਂ ਕਿ ਗਲਤ ਅਫਵਾਹਾਂ ਦੇ ਉੱਪਰ ਜ਼ੋਰ ਨਾ ਦਿਓ। ਜੋ ਸੱਚ ਹੈ ਮੈਂ ਤੁਹਾਡੇ ਸਾਹਮਣੇ ਰੱਖ ਚੁੱਕਾ ਹੋਇਆ, ਇਦਾਂ ਦਾ ਕੁਝ ਨਹੀਂ ਹੈ। ਬਿਲਕੁਲ ਸੇਫ ਹੈਗਾ, ਸੇਫ ਹੋਸਟਲ ਹੈ। ਸਾਡੇ ਸੀਪੀ ਸਾਹਿਬ ਬੜੇ ਸਖਤ ਨੇ ਇਸ ਕੰਮਾਂ ਦੇ ਵਿੱਚ। ਉਹਨਾਂ ਦੇ ਕਲੀਅਰ ਡਾਇਰੈਕਸ਼ਨਸ ਹੈਗੀਆਂ ਕਿ ਉਹਨਾਂ ਨੂੰ ਪੂਰੀ ਸੇਫਟੀ ਪ੍ਰੋਵਾਈਡ ਕਰਨ।
ਇਹ ਮੈਡੀਕਲ ਸਟੂਡੈਂਟ ਹੈ ਸਰ?
ਜੀ, ਮੈਡੀਸਨ ਦੀ।
ਤੇ ਸੀਸੀਟੀਵੀ ਕੋਈ ਸਾਹਮਣੇ ਆਈ ਸਰ?
ਹਾਂਜੀ, ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ, ਤੁਹਾਡੇ ਨਾਲ ਵੀਡੀਓ ਵੀ ਫੋਟੋ ਵੀ ਸ਼ੇਅਰ ਕਰ ਦਾਂਗੇ।
Thank you sir.